ਅਮਰਗੜ੍ਹ ਔਰ ਨਾਲ ਹੀ ਆਪਣਾ ਸਨਮਾਨ ਪ੍ਰਾਪਤ ਕਰਦੇ ਹੋਏ ਉਹਨਾਂ ਦੇ ਨਾਲ ਹੀ, ਕਿਉਂਕਿ ਇਹ ਅੱਜ ਹੋਸਟ ਨੇ ਇਹਨਾਂ ਦੇ ਗਰਾਊਂਡ ਉਦਮ ਇਸ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਔਰ ਨਾਲ ਔਰ ਨਾਲ ਹੀ ਪ੍ਰੈਸ ਦੀ ਉਹਨਾਂ ਨੂੰ ਇਸ ਟੂਰਨਾਮੈਂਟ ਦੀ ਜਿਹੜੀ ਤੇ ਪੂਰੇ ਜ਼ਿਲ੍ਹੇ ਦੀ ਜਿਹੜੀ ਕਾਨੂੰਨ ਵਿਵਸਥਾ ਦੀ ਕਮਾਂਡ ਆ, ਇਹਨਾਂ ਦੀ ਯੋਗ ਅਗਵਾਈ ਦੇ ਵਿੱਚ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਚੱਲ ਰਹੀ ਹੈ। ਸੋ ਨਾਲ ਹੀ ਬੇਨਤੀ ਕਰਾਂਗਾ ਕਿ ਰੱਸਾਕੱਸੀ ਦੇ ਜਿਹੜੇ ਨੌਜਵਾਨ ਨੇ ਉਹਦੇ ਕਰੀਬ ਜਿਹੜੇ।
ਨਾਂ ਦੱਸੋ ਵੀ ਆਪਣਾ।
ਹੈਪੀ।
ਇਹ ਕਿਹੜੀ ਟੀਮ ਹੈ, ਕਿਸੇ ਦੀ ਆ? ਕਿਹੜੀ ਜਿੱਤੀ ਆ? ਇੱਧਰ ਕਿਹੜੀ ਆ?
ਇਹ 'ਚ ਜ਼ਿਆਦਾਤਰ ਸਰ ਸਕੂਲ ਦੇ ਬੱਚੇ ਨੇ ਜੀ।
ਇੰਦਰਜੀਤ, ਇੰਦਰਜੀਤ, ਇੰਦਰਜੀਤ।
ਸਵਾਗਤ ਹੈ। ਸਟੇਜ ਤੇ ਬੈਠੀਆਂ ਸ਼ਖਸੀਅਤ ਹੈ ਤੇ ਅ, ਪੁਲਿਸ ਅਧਿਕਾਰੀ ਤੇ ਬੱਚੇ ਜਿਨ੍ਹਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ, ਪਾਰਟਿਸਿਪੇਸ਼ਨ ਕੀਤੀ ਹੈ, ਚਾਹੇ ਉਹ ਤੁਸੀਂ ਐਜ਼ ਅ ਪਲੇਅਰ ਕੀਤੀ ਹੈ, ਚਾਹੇ ਆਡੀਅੰਸ ਕੀਤੀ ਹੈ ਜਾਂ ਐਜ਼ ਅ ਆਰਗੇਨਾਈਜ਼ਰ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਡੀ ਇਹ ਜਿਹੜੀ ਅ, ਪਹਿਲ ਹੈ, ਕਮਿਊਨਿਟੀ ਆਊਟਰੀਚ ਆਊਟਰੀਚ ਪ੍ਰੋਗਰਾਮ ਹੈ ਸਾਡਾ ਮਿਸ਼ਨ ਸਹਿਯੋਗ, ਉਹਦੇ ਵਿੱਚ ਤੁਸੀਂ ਆਪਣੀ ਪਾਰਟਿਸਿਪੇਸ਼ਨ ਪਾ ਰਹੇ ਹੋ ਤੇ ਇਸ ਮਿਸ਼ਨ ਨੂੰ ਸਕਸੈਸਫੁਲ ਕਰਨ ਵਿੱਚ ਸਾਡੀ ਹੈਲਪ ਕਰ ਰਹੇ ਹੋ। ਅ, ਜਿਹੜੀ ਜ਼ਿਲ੍ਹਾ ਮਲੇਰਕੋਟਲਾ ਪੁਲਿਸ ਹੈ, ਇਹਨੇ ਅ, ਅਸੀਂ ਅ, ਇੱਕ ਮਿਸ਼ਨ ਸਹਿਯੋਗ ਸਟਾਰਟ ਕੀਤਾ ਹੈ। ਅ, ਇਹਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਯੂਥ ਹੈ ਐਂਡ ਦੂਜੀ ਕਮਿਊਨਿਟੀ ਹੈ, ਯੂਥ, ਐਡੋਲਸੈਂਟ ਐਂਡ ਐਲਡਰਸ, ਇਹਨਾਂ ਨੂੰ ਇੰਗੇਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਜਿਹੜੀ ਪੁਲਿਸ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਤੁਹਾਡੀ ਸਾਨੂੰ ਪਾਰਟਿਸਿਪੇਸ਼ਨ ਮਿਲ ਸਕੇ। ਪੁਲ ਜ਼ਿਲ੍ਹਾ ਮਲੇਰਕੋਟਲਾ ਦੀ ਪੁਲਿਸ ਨੇ ਕਾਫੀ ਜਿਹੜੀ ਨਸ਼ੇ ਦੀ ਸਪਲਾਈ ਨੂੰ ਬੰਦ ਕਰਨ ਵਾਸਤੇ ਅਸੀਂ ਕਾਫੀ ਐਫਰਟਸ ਕੀਤੀਆਂ ਨੇ। ਇਹਦੇ ਵਿੱਚ ਕਾਫੀ ਅਸੀਂ ਨਸ਼ਾ ਤਸਕਰ ਹੈ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਹੈ, ਉਹਨਾਂ ਦੇ ਪਰਚੇ ਦਰਜ ਕੀਤੇ ਹੈ, ਉਹਨਾਂ ਦੀ ਜਿਹੜੀ ਪ੍ਰਾਪਰਟੀਆਂ ਹੈ ਉਹਨਾਂ ਨੂੰ ਅਸੀਂ ਜ਼ਬਤ ਕੀਤੀਆਂ ਨੇ। ਇਸ ਤੋਂ ਇਲਾਵਾ ਜਿਹੜੇ ਅਸੀਂ ਚਾਹੁੰਦੇ ਸੀਗੇ ਕਿ ਕਮਿਊਨਿਟੀ ਨੂੰ ਇੰਗੇਜ ਕਰੀਏ ਤਾਂ ਕਿ ਜਿਹੜੀ ਡਿਮਾਂਡ ਸਾਈਡ ਹੈ ਕਮਿਊਨਿਟੀ ਵੱਲੋਂ, ਉਹਨੂੰ ਵੀ ਘਟਾਇਆ ਜਾ ਸਕੇ। ਇਹ ਸਭ ਤਾਂ ਹੀ ਪੋਸੀਬਲ ਹੋ ਪਾਏਗਾ ਜੇ ਅਸੀਂ ਯੂਥ, ਐਡੋਲਸੈਂਟ, ਜਿਹੜੇ ਵਲਨਰੇਬਲ ਗਰੁੱਪਸ ਹੈਗੇ ਆ, ਉਹਨਾਂ ਨੂੰ ਅਸੀਂ ਅਵੇਅਰ ਕਰੀਏ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਜਿਹੜੀ ਹੈ ਆਪਣੀ ਕੋਈ ਵੀ ਉਹਨਾਂ ਦੀ ਟੈਲੈਂਟ ਹੈਗਾ ਵਾ ਜਾਂ ਕੈਪੇਬਿਲਿਟੀ ਹੈਗੀ ਆ, ਉਹਨੂੰ ਨਿਖਾਰਨ, ਉਹਦੇ ਵੱਲ ਧਿਆਨ ਦੇਣ ਤੇ ਨਸ਼ਿਆਂ ਤੋਂ ਦੂਰ ਰਹਿਣ। ਇਹਦੇ ਵਿੱਚ ਅਸੀਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ 'ਚ ਅੱਜ ਇਹਦਾ ਪਹਿਲਾ ਪੜਾਅ ਹੈ, ਜਿਹਦੇ ਵਿੱਚ ਅਸੀਂ ਅਮਰਗੜ੍ਹ ਵਿੱਚ ਰੱਸਾਕਸ਼ੀ ਤੇ ਵਾਲੀਬਾਲ ਦੇ ਮੈਚਸ ਕਰਾ ਰਹੇ ਹਾਂ। ਤੇ ਇਸ ਤੋਂ ਇਲਾਵਾ ਅਗਲੇ ਕੁਝ ਦਿਨਾਂ ਵਿੱਚ ਸਬ ਡਿਵੀਜ਼ਨ ਮਲੇਰਕੋਟਲਾ ਤੇ ਅਹਿਮਦਗੜ੍ਹ ਵਿੱਚ ਵੀ ਇਦਾਂ ਹੀ ਸਪੋਰਟਿੰਗ ਇਵੈਂਟਸ ਹੋਣਗੇ। ਅੱਜ ਵਾਲੀਬਾਲ ਐਂਡ ਟਗ ਆਫ ਵਾਰ ਹੋਈ ਹੈ, ਰੱਸਾਕਸ਼ੀ, ਤੇ ਕੱਲ ਜਿਹੜਾ ਹੈ ਕ੍ਰਿਕਟ ਮੈਚ ਹੋਏਗਾ ਮਲੇਰਕੋਟਲਾ ਐਂਡ ਸਵਿਮਿੰਗ ਕੰਪੀਟੀਸ਼ਨ। ਇਸ ਤੋਂ ਬਾਅਦ ਪਰਸੋਂ ਜਿਹੜੀ ਅਸੀਂ ਰੱਖੀ ਹੋਈ ਹੈ, ਉਹ ਕੁਸ਼ਤੀ ਦੇ ਮੁਕਾਬਲੇ ਰੱਖੇ ਹੋਏ ਨੇ, ਉਹ ਵੀ ਮਲੇਰਕੋਟਲਾ 'ਚ ਨੇ। ਇਸ ਤੋਂ ਇਲਾਵਾ ਅਮਰਗੜ੍ਹ ਵਿੱਚ, ਅਹਿਮਦਗੜ੍ਹ ਵਿੱਚ ਵਾਲੀਬਾਲ ਦੇ ਮੈਚ ਹੈ ਤੇ ਰੱਸਾਕਸ਼ੀ ਦੇ ਮੈਚਸ ਹੈਗੇ ਆ। ਤੇ ਮੈਂ ਉਮੀਦ ਕਰੂੰਗੀ ਕਿ ਜਿਹੜੇ ਜਿਹੜੇ ਟਾਈਮ ਕੱਢ ਸਕਣ ਤੇ ਉਹਨਾਂ 'ਚ ਵੀ ਪਾਰਟਿਸਿਪੇਸ਼ਨ ਕਰ ਸਕਣ ਐਜ਼ ਆਡੀਅੰਸ ਔਰ ਐਜ਼ ਪਲੇਅਰਸ, ਤੇ ਵੱਧ ਚੜ੍ਹ ਕੇ ਉਹਨਾਂ 'ਚ ਹਿੱਸਾ ਲਓ। ਇਸ ਤੋਂ ਇਲਾਵਾ ਜਿਹੜੇ ਬੱਚਿਆਂ ਨੂੰ ਸਪੋਰਟਸ 'ਚ ਇੰਟਰਸਟ ਨਹੀਂ ਹੈਗਾ, ਪੜ੍ਹਾਈਆਂ 'ਚ ਇੰਟਰਸਟ ਹੈ, ਕੋਈ ਆਰਟ ਐਂਡ ਕਰਾਫਟ 'ਚ ਇੰਟਰਸਟ ਹੈ, ਉਹਨਾਂ ਨੂੰ ਵੀ ਇੰਗੇਜ ਕਰਨ ਲਈ ਅਸੀਂ ਡਿਸਟ੍ਰਿਕਟ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਤਾਲਮੇਲ ਦੇ ਨਾਲ ਅਸੀਂ ਕੰਪੀਟੀਸ਼ਨਸ ਕਰਾ ਰਹੇ ਹਾਂ। ਇਹ ਭਾਸ਼ਣ ਪ੍ਰਤੀਯੋਗਿਤਾ ਹੋਏਗੀ, ਜਿਹੜੀ ਕਿ ਪਹਿਲਾਂ ਬਲਾਕ ਲੈਵਲ ਤੇ ਹੋਣਗੇ, ਫਿਰ ਇਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਤੇ ਹੋਏਗਾ ਇਹਦਾ ਮੁਕਾਬਲਾ। ਤੇ ਨਾਲ ਹੀ ਨਾਲ ਇੱਕ ਜਿਹੜੀ ਹੈ ਪੇਂਟਿੰਗ ਕੰਪੀਟੀਸ਼ਨ ਹੈ, ਉਹ ਵੀ ਰੱਖਿਆ ਹੋਇਆ ਹੈ। ਇਹ ਵੀ ਸਿਮਿਲਰਲੀ ਜਿਹੜੇ ਬੱਚੇ ਪਾਰਟਿਸਿਪੇਟ ਕਰਨਾ ਚਾਹੁੰਦੇ ਆ, ਆਪਣੇ ਟੀਚਰਸ ਨੂੰ ਕਰਨ ਨੂੰ ਅਪਰੋਚ ਕਰਨ ਤੇ ਇਹਦੇ ਵਿੱਚ ਵੱਧ ਚੜ੍ਹ ਕੇ ਜਿਹੜੇ ਬੱਚਿਆਂ ਦਾ ਇੰਟਰਸਟ ਹੈਗਾ ਭਾਸ਼ਣ ਪ੍ਰਤੀਯੋਗਿਤਾ ਵਿੱਚ ਜਾਂ ਪੇਂਟਿੰਗ ਕਰਨ 'ਚ ਜਾਂ ਡਰਾਇੰਗ ਕੰਪੀਟੀਸ਼ਨ 'ਚ ਹਿੱਸਾ ਲੈਣ ਬਾਰੇ, ਆਪਣੇ ਟੀਚਰਸ ਨਾਲ ਸੰਪਰਕ ਕਰਕੇ ਤੇ ਉਹਦੇ ਵਿੱਚ ਵੀ ਪਾਰਟਿਸਿਪੇਸ਼ਨ ਕਰਨ। ਇਹ ਅ, ਜਿਹੜੀਆਂ ਨੇ, I think schedule, ਮੈਂ ਪ੍ਰਿੰਸੀਪਲ ਸਾਹਿਬਾਨ ਨੂੰ ਕਹੂੰਗੀ ਕਿ ਆਪਣੇ ਬੱਚਿਆਂ ਨੂੰ ਇਸ ਬਾਰੇ ਜਾਗਰੂਕ ਕਰਨ। ਜਿਹੜੇ ਬੱਚੇ ਸਪੋਰਟਸ ਕਰਨਾ ਚਾਹੁੰਦੇ ਹੈ, ਉਹ ਸਪੋਰਟਸ 'ਚ ਪਾਰਟਿਸਿਪੇਟ ਕਰਨ। ਜਿਹੜੇ ਬੱਚੇ ਅ, ਦੂਜੀ ਐਕਟੀਵਿਟੀ, ਭਾਸ਼ਣ ਪ੍ਰਤੀਯੋਗਿਤਾ, ਡਰਾਇੰਗ, ਪੇਂਟਿੰਗ ਕਰਨਾ ਚਾਹੁੰਦੇ ਹੈ, ਉਹਦੇ 'ਚ ਉਹਨਾਂ ਦਾ ਟੈਲੈਂਟ ਹੈਗਾ ਤੇ ਉੱਧਰ ਕਰਨ। ਇਹ ਸਭ ਦਾ ਮਕਸਦ ਜਿਹੜਾ ਹੈ ਤਾਂ ਅ, ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਯੂਥ ਨੂੰ ਕਿ ਅ, ਤੁਸੀਂ ਨਸ਼ਿਆਂ ਤੋਂ ਦੂਰ ਰਹੋ। ਜੋ ਵੀ ਤੁਹਾਡੀ ਕੈਪੇਬਿਲਿਟੀ ਹੈ, ਚਾਹੇ ਉਹ ਸਪੋਰਟਸ ਹੈ, ਚਾਹੇ ਤੁਹਾਡੀ ਅ, ਪੜ੍ਹਾਈ ਦੇ ਵਿੱਚ ਹੈ, ਆਰਟ ਐਂਡ ਕਰਾਫਟ ਹੈ, ਤੁਸੀਂ ਆਪਣੀਆਂ ਉਹ ਕੈਪੇਬਿਲਿਟੀਜ਼ ਨੂੰ ਜਿਹੜੀ ਹੈ ਉਹਨਾਂ 'ਚ ਐਕਸਲ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਨਸ਼ਿਆਂ ਤੋਂ ਦੂਰ ਰਹੋਗੇ ਤੇ ਤੁਸੀਂ ਆਪਣੀ ਕੈਪੇਬਿਲਿਟੀਜ਼ 'ਚ ਐਕਸਲ ਕਰਨ ਦੀ ਕੋਸ਼ਿਸ਼ ਕਰੋਗੇ ਤੇ ਉਹਦੇ ਨਾਲ ਅ, ਤੁਹਾਡੀ ਵੀ ਤਰੱਕੀ ਹੋਏਗੀ ਤੇ ਦੇਸ਼ ਦੀ ਵੀ ਤਰੱਕੀ ਹੋਏਗੀ। ਤੇ ਇਹ ਜਿਹੜਾ ਅ, ਨਸ਼ੇ ਦੇ ਜਿਹੜਾ ਆਪਣਾ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ, ਉਹਦੇ ਤੇ ਵੀ ਆਪਾਂ ਉਹਦਾ ਰੋਕਥਾਮ ਕਰ ਸਕਦੇ ਹਾਂ। ਤੇ ਏਜ ਗਰੁੱਪ ਦੇ ਬੱਚੇ ਹੋ ਜਿਹੜੇ ਕਿ ਆਪਣੀ ਕੈਪੇਬਿਲਿਟੀ ਨੂੰ ਸਮਝ ਕੇ ਤੇ ਜੇ ਉਹ ਐਫਰਟ ਕਰਨ ਤੇ ਕਿਸੇ ਵੀ ਅਹ, ਮ, ਜਿਹਨੂੰ ਕਹਿੰਦੇ ਨਾ ਸਕਾਈ is the limit, ਤੁਹਾਡੇ ਲਈ ਕੁਝ ਵੀ ਪਾਣਾ ਮੁਸ਼ਕਿਲ ਨਹੀਂ ਹੈ। ਇਹੀ ਟਾਈਮ ਹੈ ਜੇ ਤੁਸੀਂ ਆਪਣੀਆਂ ਜੋ ਵੀ ਤੁਹਾਡੀ ਸਟਰੋਂਗ ਪੁਆਇੰਟ ਹੈ, ਜਿਹ 'ਚ ਵੀ ਤੁਹਾਡਾ ਇੰਟਰਸਟ ਹੈ, ਉਹਦੇ ਲਈ ਕੰਮ ਕਰੋ ਤੇ ਨਸ਼ੇ ਵਗੈਰਾ ਜਾਂ ਹੋਰ ਕਿਸੇ ਮਾੜੀ ਆਦਤ ਤੋਂ ਦੂਰ ਰਹੋ। ਤੇ ਅਸੀਂ ਚਾਹਾਂਗੇ ਕਿ ਤੁਹਾਨੂੰ ਸਾਰਿਆਂ ਨੂੰ ਜਿਹੜੇ ਹੈ ਕਿਤੇ ਅਸੀਂ ਅਮ, ਕਿਸੇ ਉੱਚੇ ਮਕਾਮ ਤੇ ਦੇਖੀਏ, ਜੋ ਵੀ ਤੁਹਾਡੀ ਕੈਪੇਬਿਲਿਟੀ ਹੈ, not just sports, ਤੇ ਜਿੱਥੇ ਵੀ education wise we would like you to, ਤੁਸੀਂ ਕਿਉਂਕਿ ਸਾਡੀ ਨਵੀਂ ਪੀੜ੍ਹੀ ਹੋ, ਅਸੀਂ ਚਾਹਾਂਗੇ ਕਿ ਤੁਸੀਂ ਦੇਸ਼ ਦੀ ਅੱਗੇ ਜਾ ਕੇ ਬਾਗਡੋਰ ਸੰਭਾਲਣੀ ਹੈ ਤੇ ਤੁਸੀਂ ਅਹ, ਸਾਰੇ ਅਹ, ਵੱਖ-ਵੱਖ ਫੀਲਡ 'ਚ ਐਕਸੈਲ ਕਰੋ ਤੇ ਦੇਸ਼ ਦਾ ਨਾਮ ਰੋਸ਼ਨ ਕਰੋ। ਧੰਨਵਾਦ।
ਸਰ, ਅੱਜ ਅਮਰਗੜ੍ਹ ਦੇ ਵਿੱਚ ਐਸਐਸਪੀ ਡਾਕਟਰ Simrat Kaur ji ਟੂਰਨਾਮੈਂਟ ਦਾ ਉਦਘਾਟਨ ਕਰਨ ਲਈ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਜੀ?
ਸੋਨਾ ਜੀ, ਆਜੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਡਾਕਟਰ ਸਿਮਰਤ ਕੌਰ, ਮਾਨਯੋਗ ਐਸਐਸਪੀ ਮਲੇਰਕੋਟਲਾ ਜੀ, ਅ, ਜੋ ਇਵੈਂਟਸ ਆਰਗੇਨਾਈਜ਼ ਕੀਤੀਆਂ ਸੀ, ਸਪੋਰਟਸ ਇਵੈਂਟਸ, ਉਹਨਾਂ ਦਾ ਉਦਘਾਟਨ ਕਰਨ ਇੱਥੇ ਆਏ ਸੀ ਤੇ ਉਹਨਾਂ ਦੇ ਮੋਟੀਵੇਸ਼ਨ ਸਦਕਾ ਤੇ ਇਨਸਪੀਰੇਸ਼ਨ ਸਦਕਾ ਜਿਹੜਾ ਹੈ ਇਹ ਜਿਹੜਾ ਇਵੈਂਟ ਸੀ ਬਹੁਤ ਹੀ ਅ, ਬਾਖੂਬੀ ਤਰੀਕੇ ਨਾਲ ਜਿਹੜੇ ਆਰਗੇਨਾਈਜ਼ ਕੀਤੇ ਗਏ ਤੇ ਉਹਨਾਂ ਨੇ ਵੱਖ-ਵੱਖ ਟੀਮਾਂ ਦੇ ਅ, ਜੋ ਸਪੋਰਟਸ ਇਵੈਂਟ ਕਰਵਾਏ ਸੀ, ਜੇਤੂ ਟੀਮਾਂ ਨੂੰ ਇਨਾਮ ਵੰਡੇ ਤੇ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਉਹ ਖੇਡਾਂ ਨੂੰ ਅਪਣਾਉਣ ਤੇ ਨਸ਼ਿਆਂ ਨੂੰ ਤਿਆਗਣ ਤੇ ਇੱਕ ਸਵਸਥ ਸਮਾਜ ਦੀ ਸਿਰਜਣਾ ਕਰਨ। ਧੰਨਵਾਦ।
ਅੱਜ ਮੈਡਮ ਜ਼ਿਲ੍ਹਾ ਪੁਲਿਸ ਮਲੇਰਕੋਟਲਾ ਵੱਲੋਂ ਤੁਹਾਡੇ ਸਕੂਲ ਦੇ ਵਿੱਚ ਵਾਲੀਬਾਲ ਅਤੇ ਰੱਸਾਕੱਸੀ ਮੁਕਾਬਲੇ ਕਰਵਾਏ ਗਏ ਨੇ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ ਜੀ?
ਡਾਕਟਰ Simrat Kaur I P S ਦੀ ਅਗਵਾਈ ਵਿੱਚ ਪੁਲਿਸ ਮਲੇਰਕੋਟਲਾ ਵੱਲੋਂ ਪੰਜਾਬ ਨੂੰ ਨਸ਼ਿਆਂ ਤੋਂ ਖਾਤਮੇ ਦੇ ਲਈ ਚਲਾਈ ਮੁਹਿੰਮ ਤਹਿਤ ਅੱਜ ਸਰਕਾਰੀ senior secondary smart school Amargarh ਵਿਖੇ ਰੱਸਾਕਸ਼ੀ ਅਤੇ ਵਾਲੀਬਾਲ ਦੇ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਦਾ ਜਿਸ ਦਾ ਉਦਘਾਟਨ ਡਾਕਟਰ ਸਿਮਰਤ ਕੌਰ ਐਸਐਸਪੀ ਮਲੇਰਕੋਟਲਾ ਵਿਸ਼- ਵਿਸ਼ੇਸ਼ ਤੌਰ ਤੇ ਉਹ ਪਹੁੰਚੇ। ਮੈਂ ਵਿਨੋਦ ਬਾਲਾ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਮਰਗੜ੍ਹ, ਆਪਣੇ ਵੱਲੋਂ ਅਤੇ ਆਪਣੇ ਪੂਰੇ ਸਟਾਫ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਇਸ ਸੰਬੰਧੀ ਸਾਨੂੰ ਡੀਓ ਮੈਡਮ ਮਲੇਰਕੋਟਲਾ ਵੱਲੋਂ ਵੀ ਹੁਕਮ ਪ੍ਰਾਪਤ ਹੋਏ ਸੀ, ਇਹਨਾਂ ਨੂੰ ਪੂਰਾ ਸਹਿਯੋਗ ਦੇਣ ਲਈ ਉਸ ਦੇ ਵਿੱਚ ਆਦੇਸ਼ ਜਾਰੀ ਕੀਤੇ ਗਏ ਸੀਗੇ। ਅਜਿਹੇ ਮੁਕਾਬਲਿਆਂ ਨਾਲ ਵਿਦਿਆਰਥੀਆਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਕਾਫੀ ਸੇਧ ਮਿਲਦੀ ਹੈ ਤੇ ਮੈਂ ਜ਼ਿਲ੍ਹਾ ਪੁਲਿਸ ਮੁਖੀ ਨੂੰ ਇਹ ਅਪੀਲ ਕਰਦੀ ਹਾਂ ਕਿ ਅਜਿਹੇ ਮੁਕਾਬਲੇ ਭਵਿੱਖ ਵਿੱਚ ਵੀ ਕਰਵਾਏ ਜਾਣ ਤੇ ਇਸ ਸੰਬੰਧੀ ਸਾਡੇ ਵੱਲੋਂ ਜਿੰਨਾ ਸਹਿਯੋਗ ਹੋਏਗਾ, ਅਸੀਂ ਉਹਨਾਂ ਦਾ ਕਰਦੇ ਰਹਾਂਗੇ।
ਸਾਰੇ ਸਟਾਫ ਦੀ ਯੋਗ ਅਗਵਾਈ ਮਿਲਦੀ ਹੈ। ਉੱਥੇ ਹੀ ਵਾਲੀਬਾਲ ਦੇ ਵਿੱਚ ਸਰਦਾਰ ਇੰਦਰਜੀਤ ਸਿੰਘ ਜੀ, ਜੋ ਡੀਪੀ ਨੇ ਸਕੂਲ ਦੇ ਵਿੱਚ, ਔਰ ਸ੍ਰੀ ਗੋਖਾ ਚੰਦ ਜੀ, ਜੋ ਕਿ ਟਰਸਟ ਵੱਲੋਂ ਕੋਚ ਦੀਆਂ ਸੇਵਾਵਾਂ ਨਿਭਾ ਰਹੇ ਨੇ ਲਗਭਗ ਪਿਛਲੇ ਵੀਹ ਪੱਚੀ ਸਾਲ ਤੋਂ, ਉਹਨਾਂ ਦੀ ਅਣਥੱਕ ਮਿਹਨਤ ਸਦਕਾ ਮਾਨਯੋਗ ਐਸਐਸਪੀ ਮੈਡਮ ਅਤੇ ਸਾਡੇ ਅਫਸਰ ਸਾਹਿਬਾਨ ਦੇ ਧਿਆਨ ਹੇਠ ਤੇ ਦੱਸਣਾ ਚਾਹੁੰਦਾ ਕਿ ਜਿਹੜਾ ਵਾਲੀਬਾਲ ਗਰਾਊਂਡ ਹੈ, ਇਹ ਸਰਦਾਰ ਮੈਂਗਲ ਸਿੰਘ ਜੀ ਉਹਨਾਂ ਵੱਲੋਂ ਇਹ ਨਰਸਰੀ ਜਿਹੜੀ ਉੱਨੀ ਸੌ ਬਿਆਸੀ ਤੋਂ ਸ਼ੁਰੂ ਕੀਤੀ ਹੋਈ ਹੈ, ਜਿਹੜੀ ਲਗਾਤਾਰ ਉੱਨੀ ਸੌ ਛਿਆਨਵੇਂ ਤੋਂ ਉਹਨਾਂ ਦੇ ਵਿਛੋੜੇ ਤੋਂ ਬਾਅਦ, ਉਹਨਾਂ ਦੇ ਅਚਾਨਕ ਸਾਡੇ ਵਿੱਚੋਂ ਚਲੇ ਜਾਣ ਤੋਂ ਬਾਅਦ ਸ਼੍ਰੀ ਗੋਖਾ ਚੰਦ ਜੀ ਇਸ ਨਰਸਰੀ ਨੂੰ ਬਾਖੂਬੀ ਸੰਭਾਲ ਰਹੇ ਨੇ ਤੇ ਔਰ ਇਸ ਗਰਾਊਂਡ ਦੇ ਵਿੱਚੋਂ ਹੁਣ ਤੱਕ ਲਗਭਗ ਸਵਾ ਸੌ ਦੇ ਕਰੀਬ ਜਿਹੜੇ ਖਿਡਾਰੀ ਨੇ, ਉਹ ਆਪਣਾ ਰੁਜ਼ਗਾਰ ਪ੍ਰਾਪਤ ਕਰਕੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਉੱਚ ਦਾ ਨਿੱਘਾ ਜੀ ਆਇਆਂ ਨੂੰ। ਐਸਪੀ ਮੈਡਮ ਸਵਰਨਜੀਤ ਕੌਰ ਜੀ ਰੱਸਾਕੱਸੀ ਦੀਆਂ ਟੀਮਾਂ ਨਾਲ ਇੰਟਰੋਡਕਸ਼ਨ ਕਰਦੇ ਹੋਏ, ਨਾਲ ਹੀ ਮਾਨਯੋਗ ਐਸਡੀਐਮ ਮੈਡਮ ਸੁਰਿੰਦਰ ਕੌਰ ਜੀ ਔਰ ਨਾਲ ਹੀ ਮੈਡਮ ਵਿਨੋਦ ਬਾਲਾ ਜੀ, ਪ੍ਰਿੰਸੀਪਲ ਸਰਕਾਰੀ senior secondary school.
Thank you.
Sardar Manjeet Singh ji, S H O Amargarh. ਇਸ ਟੂਰਨਾਮੈਂਟ ਉਦਮ ਸਦਕਾ ਇਹ ਟੂਰਨਾਮੈਂਟ ਆਪਾਂ ਕਰਾਉਣ ਦੇ ਵਿੱਚ ਸਫਲ ਹੋਣ ਜਾ ਰਹੇ ਹਾਂ। ਉਹਨਾਂ ਦੇ ਨਾਲ ਹੀ ਸਰਦਾਰ ਸਵਰਨਜੀਤ ਸਿੰਘ ਜੀ, ਐਮਡੀ ਲੈਂਡ ਫੋਰਸ, ਸਰਦਾਰ ਭੁਪਿੰਦਰ ਸਿੰਘ ਜੀ ਲੰਗੜੀਆ ਫੁੱਲਾਂ ਵਾਲੇ, ਸ਼੍ਰੀ ਗੋਖਾ ਚੰਦ ਜੀ, ਵਾਲੀਬਾਲ ਕੋਚ ਅਮਰਗੜ੍ਹ, ਸਰਦਾਰ ਅੰਮ੍ਰਿਤਪਾਲ ਸਿੰਘ ਜੀ।